ਮੂੰਹ ਨਾ ਦਿਖਾ ਕਿਸੇ ਨੂੰ, ਮੂੰਹ ਨਾ ਦਿਖਾ। ਮੇਰੀ ਬਹੂ ਨੂੰ ਨਜ਼ਰ ਲਾ ਦੋਗੇ। ਉਹ ਰੰਗ ਤਾਂ ਦੇਖ ਲੈਂਦਾ ਫੂਕਣ ਜੋਗਰਾ ਕੱਪੜਿਆਂ ਦਾ। ਨਾ ਕੋਈ ਨਾ।
ਇਹਨਾਂ ਨੇ ਮੈਚਿੰਗ ਪਾਏ ਆ।
ਨਾ, ਤੂੰ ਮੁੰਡੇ ਦੇ ਵਧੀਆ ਪਾ ਕੇ ਤੋਰਦੀ, ਫੇਰ ਅਸੀਂ ਦੇਖ, ਮੈਂ ਮੈਚਿੰਗ ਕਰਕੇ ਆਏ ਤੇ ਮੈਚਿੰਗ।
ਮੇਰੇ ਮੁੰਡੇ ਦੇ ਸੂਟ ਦੇਖ ਲੈ। ਪਰ ਗੱਲ ਹੀ
ਪਾਣੀ ਬਾਰ ਬੰਨੇ ਦੀ ਏ ਮਾਏ, ਬੰਨਾ ਬੰਨੀ ਬਾਰ ਖੜੇ, ਪਾਣੀ ਬਾਰ ਬੰਨੇ ਦੀ ਏ ਮਾਏ।
ਸਾਡੇ ਤਾਂ ਨੰਗਾ ਦੇ ਬਹਿ ਜਾ ਇੱਥੇ।
ਨੰਗਾ ਦੇ ਬਹਿ ਜਾ ਹੈ ਨਹੀਂ ਕੋਈ।
ਸੁੱਕਦੀ ਨੂੰ
ਪਾਣੀ ਬਾਰਨੇ ਨੂੰ ਗੜਵੀ ਤਾਂ ਹੈ ਨਹੀਂ ਭਾਂਡਾ ਤੁਹਾਡੇ।
ਬੰਨੀ ਬਾਰ।
ਗੜਵੀ ਤਾਂ ਲੈ ਲੈਂਦੇ ਮਲੰਗਾ।
ਪੁੱਠੇ ਪਾਣੀ ਵਾਰਦੀ ਆ।
ਉੱਠਾ ਸਿੱਧਾ ਮਾਰ ਲੈ।
ਹਾਏ ਹਾਏ।
ਭਾਈ, ਪਹਿਲਾਂ ਮੇਰੀ ਵਿਚੋਲਗਿਰੀ ਧਰੋ, ਫੇਰ ਅੰਦਰ ਵੜਿਓ।
ਉਹ ਜਾ ਯਾਰ, ਨੰਗਾ ਤਾਂ
ਇਹਨੂੰ ਕੰਡਾ ਰਾਹ ਚ ਰੋੜੇ ਨੂੰ।
ਬਹੂ ਵੀ ਨਹੀਂ ਦੇਖੀ ਜੀ।
ਮੇਰੀ ਬੇਬੇ ਨੂੰ ਪੁੱਛ।
ਡੋਈ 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 ਕੁੜੀਓ, ਨੀ ਮੈਂ ਅੱਜ ਘਰ ਬਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ ਬਾਰਨ ਹੋਈ ਕੁੜੀਓ।
ਗੱਲ ਸੁਣ, ਅਸੀਂ ਮੈਂ ਹੋ ਗਈ ਬੁੜੀ, ਠੀਕ ਆ? ਇਹਨੂੰ ਨਾ ਦਈਂ ਬੋਲਣ। ਅੱਛਾ, ਚੱਲ ਹੁਣ ਬੋਲਣ ਤਾਂ ਇੱਧਰ ਨੂੰ ਹੋ ਜਾ, ਮੂਵੀ ਬਣਦੀ ਆ ਕੰਜਰਾ। ਮੈਂ ਹੋ ਗਈ ਬੁੜੀ, ਮੇਰੇ ਦੁਖਦੇ ਨੇ ਗੋਡੇ, ਬਾਹਲੀ ਦਾ ਕੰਮ ਪੂਰਾ ਲੈਣਾ।
ਤੁਸੀਂ ਨਾ, ਇਹ ਪੰਜਾਬ ਦੀਆਂ ਨਹੀਂ ਕੰਮ ਕਰਦੀਆਂ, ਦਿੱਲੀ ਵਾਲੀਆਂ ਤਾਂ।
ਮੈਂ ਤਾਂ ਸੋਨੇ ਕੇ
ਆਪਾਂ ਤਾਂ ਦੂਆ ਲੋਟ ਲਿਆਂਦੀ।
ਉਦੋਂ ਵਾਅਦੇ ਕੀ ਕੀਤੇ ਸੀ ਜਦੋਂ ਬਠੀਠੀਏ ਬਠੀਠੀਏ ਕਰਦੇ ਸੀ? ਹੈਂ? ਇਹ ਤਾਂ ਤੇਰੀ ਗਲਤੀ ਹੈ, ਤੂੰ ਤਾਂ ਬਦਲ ਗਿਆ। ਚੱਲ 5 ਕਿੱਲਿਆਂ ਦਾ ਫਰਕ।
ਓ ਮੇਰੀ ਗੱਲ ਸੁਣ, ਹੌਲੀ ਹੌਲੀ ਇਹਦੀਆਂ ਲੱਤਾਂ ਲੁੱਤਾਂ ਘੁੱਟਣ ਲਾ ਦੀ, ਬਾਅਦ ਚ ਐਂਡ ਤੇ ਗਲੇ ਤੇ ਪਹੁੰਚ ਜੀਂ।
ਸਮਝ ਲੈ ਹੁਣ ਭਾਈ, ਗੱਲ ਸੁਣ ਲੈ।
ਠੀਕ ਆ, ਸਮਝਾ ਦੇ ਇਹਨੂੰ।
ਇਹਦਾ ਕੱਦ ਆ। ਠੀਕ ਹੈ, ਇਹਦਾ ਕੰਮ ਪੂਰਾ ਲੈਣਾ।
ਤੁਹਾਨੂੰ ਤਾਂ ਮੇਰੇ ਇਹੀ ਕਰਨਾ।
ਗੋਡੇ।
ਪਹਿਲਾਂ ਗੋਡੇ ਘੁੱਟਣੇ ਨੇ, ਫੇਰ ਗਿੱਟੇ ਘੁੱਟਣੇ ਨੇ, ਫੇਰ
ਗਲਾ। ਗਲਾ ਘੁੱਟਣਾ ਇਹਦਾ, ਬੁੜੀ ਦਾ।
ਬਸ ਫਿਰ ਠੀਕ ਹੈ। ਡੋਈ ਡੋਈ
ਡੋਈ ਕੁੜੀਓ, ਨੀ ਮੈਂ ਅੱਜ ਘਰ ਨੂੰ ਲੈ ਗਿਆ ਕੋਈ ਕੁੜੀਓ, ਨੀ ਮੈਂ ਅੱਜ ਘਰ ਨੂੰ ਲੈ ਗਿਆ ਕੋਈ ਕੁੜੀਓ।
ਬੁੜਾ ਮਰ ਗਿਆ, ਬੁੜੀ ਨੂੰ ਲੈ ਗਿਆ ਕੋਈ ਕੁੜੀਓ। ਮਰ ਗਿਆ, ਬੁੜੀ ਨੂੰ ਲੈ ਗਿਆ ਕੋਈ ਕੁੜੀਓ।
ਲੈ ਭੈਣੇ, ਕਿਸੇ ਨਾਲ ਵੀ ਤੋਰਤੀ।
ਵਧੀਆ ਬਾਬਾ
ਹੋ ਗਿਆ ਵੰਡਣਾ, ਬੁੜੀ ਮਰ ਗਈ, ਬੁੜੇ ਦਾ ਹੋਇਆ ਮੰਗਣਾ, ਚਿੱਟਾ ਗੁੜ ਪੈ ਗਿਆ ਵੰਡਣਾ, ਬੁੜੀ ਮਰ ਗਈ, ਬੁੜੇ ਦਾ ਹੋਇਆ ਮੰਗਣਾ, ਚਿੱਟਾ ਗੁੜ।
ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ, ਜਿਉਂਦਾ ਰਹੇ ਵਿਚੋਲਾ
ਜਿਹਨੇ ਤੇਰੀ ਦੱਸ ਲਾਈ ਆ।
ਜਿਉਂਦਾ ਰਹੇ ਵਿਚੋਲਾ ਜਿਹਨੇ ਜੋੜੀ ਏ ਸੋਹਣੀ। ਓਏ, ਇਹ ਤਾਂ ਖਾ ਗਿਆ ਸੀ ਪੈਸੇ, ਮੁੱਕਰ ਗਿਆ ਸੀ। ਮੇਰੇ ਯਾਰ ਗਾਡੀਆਂ ਘਸਾਉਂਦਾ ਰਹਿ ਗਿਆ। ਓ ਮੈਨੂੰ ਤਾਂ ਇਹਨਾਂ ਨੇ ਵਿਚੋਲਗਿਰੀ ਵੀ ਨਹੀਂ ਦਿੱਤੀ।
ਹੋਰ ਠੱਗਣ ਨੂੰ ਫਿਰ ਕੜਾ ਮੰਗਦਾ ਸੀ।
ਜਾਂਦਾ ਨਹੀਂ ਭਾਈ।
ਹੋਰ ਠੱਗਣ ਨੂੰ ਕਹਿ ਦੇ। ਬਹੁਤ ਬੋਲੀਆਂ ਪਾਈਆਂ। ਕਹਿ ਦੇ ਬਹੁਤ।
ਟਾਈਮ ਦੇਖ ਲਓ। ਪਾਈਆਂ, ਹੁਣ ਸਾਨੂੰ ਮਾਫ ਕਰੋ, ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ ਕਰੋ। ਨਾਨਕਾ ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ।
ਸਾਉਣ ਵੀਰ ਇਕੱਠੀਆਂ ਕਰੇ।
ਪਾ ਚਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚਲੀਆਂ, ਬੜੀਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਚਲੀਆਂ, ਨਣਦਾਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਚਲੀਆਂ,
ਨਣਦਾਂ ਤੇ ਭਰਜਾਈਆਂ
ਗਿੱਧਾ ਪਾ ਚਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚਲੀਆਂ।